Amazon Prime ਦੀ ਮਸ਼ਹੂਰ web series Four More Shots Please ਦੀ Season 4 ਦੀ ਸ਼ੂਟਿੰਗ ਹੋਈ ਖਤਮ। ਸਟਾਰ ਕਾਸਟ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਰੈਪ ਅਪ ਦੀ ਤਸਵੀਰ। Amazon Prime Video ਤੇ ਆਉਣ ਵਾਲੀ ਮਸ਼ਹੂਰ web series Four More Shots Please ਦੇ ਚੌਥੇ ਸੀਜ਼ਨ ਦੀ ਸ਼ੂਟਿੰਗ ਹੁਣ ਖਤਮ ਹੋ ਗਈ ਹੈ। ਕੀਰਤੀ ਕੁਲਹਾਰੀ, ਸਿਆਨੀ ਗੁਪਤਾ, ਮਾਨਵੀ ਅਤੇ ਬਾਨੀ ਮੁੜ ਆਪਣੇ ਆਪਣੇ ਕਿਰਦਾਰ 'ਚ ਨਜ਼ਰ ਆਉਣਗੇ। Four More Shots Please ਚਾਰ ਦੋਸਤਾਂ ਦੀ ਕਹਾਣੀ ਹੈ, ਅੰਜਨਾ, ਉਮੰਗ, ਸਿੱਧੀ ਤੇ ਦਾਮਿਨੀ, ਜੋ ਮੁੰਬਈ ਸ਼ਹਿਰ ਵਿੱਚ ਆਪਣੀ ਜ਼ਿੰਦਗੀ, ਪਿਆਰ, ਕਰੀਅਰ ਅਤੇ ਰਿਸ਼ਤਿਆਂ ਨਾਲ ਸੰਘਰਸ਼ ਕਰਦਿਆਂ ਨਜ਼ਰ ਆਉਂਦੇ ਨੇ। ਇਹ ਸ਼ੋਅ ਮਾਡਰਨ ਲਾਈਫਸਟਾਈਲ, ਔਰਤਾਂ ਦੀ ਆਜ਼ਾਦੀ, ਦੋਸਤੀ ਅਤੇ ਪਿਆਰ ਨੂੰ ਬੜੇ ਦਿਲ ਖੋਲ੍ਹ ਕੇ ਦਿਖਾਉਂਦਾ ਹੈ। ਸੀਰੀਜ਼ ਦੀ ਸ਼ੁਰੂਆਤ 2019 ਵਿੱਚ ਹੋਈ ਸੀ ਤੇ ਇਹ ਆਪਣੀ ਖੁੱਲ੍ਹੀ ਸੋਚ ਅਤੇ ਔਰਤਾਂ ਕੇਂਦਰਿਤ ਕਹਾਣੀ ਨਾਲ ਬਹੁਤ ਲੋਕਪ੍ਰਿਯ ਹੈ। ਇਸ ਨੂੰ ਇੰਟਰਨੈਸ਼ਨਲ ਐਮੀ ਅਵਾਰਡ 'ਚ ਨਾਮਜ਼ਦਗੀ ਮਿਲ ਚੁੱਕੀ ਹੈ। ਹਾਲ ਹੀ ਵਿੱਚ ਸਿਆਨੀ ਗੁਪਤਾ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਕਲਿੱਪਬੋਰਡ ਦੀ ਤਸਵੀਰ ਸ਼ੇਅਰ ਕੀਤੀ ਤੇ ਰੈਪ ਅਪ ਲਿਖਿਆ। ਇਸ ਨਾਲ ਹੀ ਉਹਨਾਂ ਨੇ ਰੈਪ ਅਪ ਸੈਲੀਬ੍ਰੇਸ਼ਨ ਦੀਆਂ ਤਸਵੀਰਾਂ ਵੀ ਸਾਂਝੀ ਕੀਤੀ। ਮਾਨਵੀ ਨੇ ਵੀ ਪਹਿਲਾਂ ਇੱਕ ਗਰੁੱਪ ਫੋਟੋ ਪੋਸਟ ਕਰਕੇ ਨਵੇਂ ਸੀਜ਼ਨ ਦੀ ਘੋਸ਼ਣਾ ਕੀਤੀ ਸੀ। ਕਾਸਟ ਨੇ 2025 ਦੀ ਸ਼ੁਰੂਆਤ 'ਚ Season 4 ਦੀ ਸ਼ੂਟਿੰਗ ਸ਼ੁਰੂ ਕੀਤੀ। ਫੈਨਸ ਲੰਬੇ ਸਮੇਂ ਤੋਂ ਨਵੇਂ ਸੀਜ਼ਨ ਦੀ ਉਡੀਕ ਕਰ ਰਹੇ ਸੀ। ਹੁਣ ਜਲਦ ਹੀ ਸੀਜ਼ਨ ਦੀ ਆਧਿਕਾਰਿਕ ਤਾਰੀਖ ਦਾ ਐਲਾਨ ਹੋਣ ਦੀ ਉਮੀਦ ਹੈ।